ਹਾਂਜੀ ਭਾਈ, ਆਪਣਾ ਨਾਮ ਦੱਸ ਕੇ ਕਿਸ ਇਲਾਕੇ 'ਚ ਤੇ ਕੀ ਪ੍ਰੋਗਰਾਮ ਚੱਲ ਰਹੀ ਹੈ?
ਮੈਂ ਮਨੀਸ਼ ਕੁਮਾਰ, ਵਾਰਡ ਇੰਚਾਰਜ, ਪ੍ਰਾਪਰਟੀ ਟੈਕਸ। ਅੱਜ ਅਸੀਂ ਜਨਤਾ ਦੀ ਸਹੂਲਤ ਵਾਸਤੇ ਇੱਥੇ ਮੈਡਮ ਜੀ ਸਾਡੇ ਜਿਹੜੇ ਡਿਪਟੀ ਮੇਅਰ ਆ ਤੇ ਮੇਅਰ ਸਾਹਿਬ ਦੇ ਉਪਰਾਲੇ ਨਾਲ ਅਸੀਂ ਇੱਥੇ ਇੱਕ ਕੈਂਪ ਲਾਇਆ ਵਾ, ਜਿਹਦੇ 'ਚ ਅਸੀਂ ਜਿਹੜੇ ਪ੍ਰਾਪਰਟੀ ਟੈਕਸ ਨਾਲ ਸੰਬੰਧਿਤ ਜਿਹੜੇ ਫਾਰਮ ਜਾਂ ਜਿਹੜੇ ਆਪਣੇ ਵਾਟਰ ਸਪਲਾਈ ਨਾਲ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਰਹੀਆਂ, ਜਿਨ੍ਹਾਂ ਦੇ ਕਨੈਕਸ਼ਨ ਇਸ਼ੂ ਹੋਣ ਵਾਲੇ ਜਾਂ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆ, ਅਸੀਂ ਉਹਨਾਂ ਦੇ ਵਾਸਤੇ ਅੱਜ ਇਹ ਕੈਂਪ ਲਾਇਆ ਵਾ। ਜਿਹੜੇ ਵੀ ਉਹਨਾਂ ਦੇ ਮਸਲੇ ਉਹਨਾਂ ਦੇ ਹੱਲ ਕਰਨ ਵਾਸਤੇ ਜੋ ਸਾਨੂੰ ਹੁਕਮ ਹੋਏ ਸਰਕਾਰੀ, ਅਸੀਂ ਉਹਨਾਂ ਦੇ ਮੁਤਾਬਕ ਅੱਜ ਕੈਂਪ ਲਾ ਰਹੇ, ਕਰ ਰਹੇ ਅਟੈਂਡ। ਉਹਦੇ ਵਿੱਚ ਜਿਹੜੇ ਵੀ ਬੰਦਿਆਂ ਦੇ ਫਾਰਮ, ਨਵੇਂ ਕਨੈਕਸ਼ਨ ਲੀਗਲ ਤੇ ਅਨਲੀਗਲ ਜਿਹੜੇ ਉਹਨਾਂ ਨੂੰ ਕਰ ਰਹੇ, ਤਾਂ ਜੋ ਜਿਹੜੀ ਸਰਕਾਰ ਦੁਆਰਾ ਜਿਹੜੀਆਂ ਦਿੱਤੀਆਂ ਜਾ ਰਹੀਆਂ ਸਹੂਲਤਾਂ, ਉਹ ਸਹੀ ਲੋਕਾਂ ਤੱਕ ਬਗੈਰ ਕਿਸੇ ਮੀਡੀਏਟਰ ਦੇ ਪਹੁੰਚਣ। ਸਾਡਾ ਜਿਹੜਾ ਸਰਕਾਰ ਦਾ ਉਪਰਾਲਾ, ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ। ਅੱਜ 2 ਦਿਨ ਇੱਥੇ, ਅੱਜ ਤੇ ਇੱਕ ਦਿਨ ਹੋਰ ਕੈਂਪ ਲੱਗੇਗਾ। ਉਸ ਤੋਂ ਬਾਅਦ 17 ਕਿ 18, 2 ਦਿਨ ਫਿਰ ਕੈਂਪ ਲੱਗੇਗਾ, ਤਾਂ ਜੋ ਜਿਹੜੇ ਵੀ ਏਰੀਏ ਦੇ ਵਿੱਚ ਸੰਬੰਧਿਤ ਲੋਕਾਂ ਨੂੰ ਕੋਈ ਮੁਸ਼ਕਲਾਂ ਵਾ, ਉਹਨਾਂ ਦਾ ਹੱਲ ਇੱਥੇ ਕੀਤਾ ਜਾਵੇ। ਅੱਜ ਦੇ ਕੈਂਪ ਦਾ ਇੱਕ ਮੇਨ ਮਕਸਦ ਆ ਵੀ ਕਿਸੇ ਕੋਲ ਨੂੰ ਕੋਈ ਜੁਰਮਾਨਾ ਤੇ ਪੈਨਲਟੀ ਜਿਹੜੀ ਨਹੀਂ ਲਿੱਤੀ ਜਾ ਰਹੀ। ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ, ਉਹਨਾਂ ਦੇ ਮੁਤਾਬਕ ਇਸ ਵੇਲੇ ਕਿਸੇ ਤਰ੍ਹਾਂ ਦੀ ਕੋਈ ਪੈਨਲਟੀ ਜਾਂ ਪ੍ਰਾਪਰਟੀ ਟੈਕਸ ਦੇ ਉੱਤੇ ਨਹੀਂ ਹੈਗੀ ਹੈ। ਤੇ ਜਿਹੜੇ ਵਾਟਰ ਸਪਲਾਈ ਦੇ ਕਨੈਕਸ਼ਨ ਆ, ਉਹਨਾਂ ਦਾ ਵੀ ਸਿੱਧੀ ਲਮਸਮ 1600 ਤੇ 75 ਰੁਪਏ ਲੈ ਕੇ ਉਹਨਾਂ ਦੇ ਵੀ ਕਨੈਕਸ਼ਨ ਦੀ ਫਾਈਲ ਜਿਹੜੀ ਆ ਅਪਲਾਈ ਕੀਤੀ ਜਾ ਰਹੀ ਆ, ਜਿਹਦੇ ਵਿੱਚ ਕੋਈ ਤਰ੍ਹਾਂ ਦੇ ਜੋ ਡਾਕੂਮੈਂਟ ਮੈਕਸ ਘੱਟੋ ਘੱਟ ਜਿਹੜੇ ਆ, ਜਿੰਨਾ ਜ਼ਰੂਰੀ ਆ, ਉਹ ਲੈ ਕੇ ਅਸੀਂ ਜਿਹੜਾ ਉਹਨਾਂ ਦਾ ਪ੍ਰੋਸੈਸ ਆ ਪੂਰਾ ਕਰ ਰਹੇ ਆ।
ਇਹ ਕਿੰਨੇ ਤੋਂ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ?
9 ਵਜੇ ਤੋਂ ਲੈ ਕੇ 5 ਵਜੇ ਤੱਕ ਅਸੀਂ ਇੱਥੇ ਬੈਠੇ ਹਾਂ।
ਤੇ ਹੋਰ ਤੁਸੀਂ ਜਨਤਾ ਨੂੰ ਕੀ ਅਪੀਲ ਕਰਨੀ ਚਾਹੋਗੇ?
ਜਨਤਾ ਨੂੰ ਅਸੀਂ ਇਹੋ ਕਹਿਣਾ ਚਾਹਾਂਗੇ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਬਹੁਤ ਵਧੀਆ ਨੇ, ਇਹਨਾਂ ਦਾ ਫਾਇਦਾ ਉਠਾਇਆ ਜਾਵੇ। 13-14 ਤੋਂ ਲੈ ਕੇ ਅੱਜ ਲਗਭਗ 200 250% ਦੇ ਲਾਗੇ ਸਾਗੇ ਇੰਟਰਸਟ ਪੈ ਰਿਹਾ ਸੀ, ਉਹ ਬਿਲਕੁਲ ਸਰਕਾਰ ਵੱਲੋਂ ਫ੍ਰੀ ਕੀਤਾ ਗਿਆ ਵਾ। ਕੋਈ ਤਰ੍ਹਾਂ ਦਾ ਕੋਈ ਵੀ ਜਿਹੜਾ ਇੰਟਰਸਟ ਆ, ਉਹ ਨਹੀਂ ਪੈ ਰਿਹਾ। 20% ਪੈਨਲਟੀ ਹੀ, ਉਹ ਵੀ ਚੁੱਕ ਲਈ ਗਈ ਹੈ ਸਾਲਾਨਾ, ਜਿਹਦੇ ਨਾਲ ਤਕਰੀਬਨ ਸਾਡੇ ਹਿਸਾਬ ਨਾਲ ਅੱਧੋ ਅੱਧ ਤੋਂ ਜ਼ਿਆਦਾ ਜਿਹੜਾ ਨਾ ਬੈਨੀਫਿਟ ਲੋਕਾਂ ਨੂੰ ਹੋ ਰਿਹਾ ਵਾ। ਇਸ ਚੀਜ਼ ਦਾ ਫਾਇਦਾ ਉਠਾਉਣਾ ਚਾਹੀਦਾ ਵਾ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਤੁਸੀਂ ਕਿੱਥੇ ਆਏ ਹੋ ਤੇ ਕੀ ਕੰਮ ਕਰਾਉਣਾ ਹੈ?
ਦੇਖੋ, ਮੇਰਾ ਨਾਮ ਅਮਿਤ ਹੈ। ਮੈਂ ਇੱਥੇ 27 ਫੁੱਟ 88 ਫੁੱਟ ਤੋਂ ਆਇਆ। ਮੇਰਾ ਇੱਥੇ ਕੰਮ ਸੀ, ਮੈਂ ਪ੍ਰਾਪਰਟੀ ਟੈਕਸ ਆਪਣਾ ਇੱਥੇ ਭਰਨ ਆਇਆ ਸੀ, ਕਿਉਂਕਿ ਰਣਜੀਤ ਐਵਨਿਊ ਵਗੈਰਾ ਅੱਗੇ ਜਾਈਦਾ ਸੀ ਤੇ ਬਹੁਤ ਟਾਈਮ ਲੱਗ ਜਾਂਦਾ ਸੀਗਾ। ਤੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਡਿਪਟੀ ਮੇਅਰ ਸਾਹਿਬ ਵੱਲੋਂ, ਮੈਡਮ ਪ੍ਰਿਯੰਕਾ ਵੱਲੋਂ, ਰਿਤੇਸ਼ ਜੀ ਵੱਲੋਂ, ਬਹੁਤ ਹੀ ਅੱਛਾ ਸ਼ਲਾਘਾਯੋਗ ਹੈ, ਕਿਉਂਕਿ ਇੱਕ ਤਾਂ ਸਾਨੂੰ ਦੇਖੋ ਇੱਥੇ ਬੜਾ ਆਰਾਮ ਨਾਲ ਅਸੀਂ ਬੈਠੇ ਹਾਂ ਔਰ ਮੋਰ ਓਵਰ ਜਿਹੜੇ ਇੱਥੇ EMPLOYEES ਆਏ ਹੈ ਕਾਰਪੋਰੇਸ਼ਨ ਦੇ, ਮੈਂ ਤਾਂ ਆਪਣੇ ਇਹਨਾਂ ਨੂੰ ਜੇਈ ਸਾਹਿਬ ਨੂੰ ਕਹਾਂਗਾ ਕਿ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਹੈਂਡਲ ਕੀਤਾ ਹੈ। ਜੋ ਜੋ ਮੇਰੇ ਕੁਛ ਇੱਕ ਪ੍ਰੋਬਲਮ ਸੀਗੀਆਂ, ਉਹ ਵੀ ਸੋਲਵ ਕੀਤੀਆਂ ਔਰ ਡੈਫੀਨੇਟਲੀ ਇਹੋ ਜਿਹੇ ਕੈਂਪਾਂ ਨਾਲ ਇਲਾਕੇ ਨਿਵਾਸੀਆਂ ਨੂੰ ਬਹੁਤ ਫਾਇਦਾ ਹੋਏਗਾ ਜੀ।
ਤੁਸੀਂ ਆਮ ਇਲਾਕਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਐਜ਼ ਏ ਆਮ ਸਿਵਲੀਅਨ ਇਹ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਇਸ ਕੈਂਪ 'ਚ ਜ਼ਰੂਰ ਆਉਣ, ਆਪਣਾ ਟਾਈਮ ਬਚਾਉਣ ਔਰ ਜੋ ਵੀ ਉਹਨਾਂ ਦੀ ਪ੍ਰੋਬਲਮਸ ਆ, ਜਿਵੇਂ ਰਣਜੀਤ ਐਵਨਿਊ ਜਾਂ ਹੋਰ ਵੀ ਅਸੀਂ ਕਈ ਵਾਰੀ ਆਫਿਸ ਜਾਂਦੇ ਹਾਂ, ਉੱਥੋਂ ਦੇ EMPLOYEES ਦੀ ਆਪਣੀ ਕੁਛ ਦਿੱਕਤ ਹੈ ਕਿਉਂਕਿ ਰਸ਼ ਬਹੁਤ ਹੁੰਦਾ ਹੈ। ਇੱਥੇ ਰਸ਼ ਘੱਟ ਹੈ, ਜੋ ਵੀ ਉਹਨਾਂ ਦੇ ਇਸ਼ੂਜ਼ ਨੇ ਉਹ ਇਮੀਡੀਏਟਲੀ ਐਡਰੈਸ ਕੀਤੇ ਜਾਂਦੇ ਹੈ। ਤੇ ਜ਼ਰੂਰ ਇਹੋ ਜਿਹੇ ਕੈਂਪ 'ਚ ਆ ਕੇ, ਇਸ ਕੈਂਪ 'ਚ ਆ ਕੇ ਆਪਣਾ ਪ੍ਰਾਪਰਟੀ ਟੈਕਸ ਭਰੋ, ਰੈਗੂਲਰਾਈਜ਼ ਕਰਾਓ। ਮੇਰੀ ਤਾਂ ਇਹੀ ਅਪੀਲ ਹੈ ਔਰ ਮੈਂ ਬਹੁਤ ਹੀ ਸ਼ੁਕਰਾਨਾ ਕਰਨਾ ਚਾਹੁੰਦਾ ਵਾਂ ਸੀਨੀਅਰ ਡਿਪਟੀ ਮੇਅਰ ਸਾਹਿਬ ਔਰ ਬਾਕੀ ਜਿੰਨੇ ਵੀ EMPLOYEES ਨੇ ਜਿਨ੍ਹਾਂ ਨੇ ਇੱਥੇ ਆ ਕੇ ਇਹ ਸਾਰਾ ਕੰਮ ਕੀਤਾ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਿਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।